ਜਦ ਅੰਗਰੇਜ਼ਾਂ ਨੇ ਪੰਜਾਬ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਦੇ ਬਾਅਦ ਕਬਜ਼ਾ ਕੀਤਾ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਸਾਡੇ ਕਾਇਦੇ ਜਲਾਏ, ਹੈ ਨਾ। From where we used to derive our energy. ਉਹਨਾਂ ਨੇ ਦੇਖਿਆ ਇਹ ਆਪਣੀ ਤਾਕਤ ਕਿੱਥੋਂ ਲੈਂਦੇ ਨੇ, ਹੈ ਨਾ। ਹੁਣ ਪਿੰਡਾਂ ਪਿੰਡਾਂ 'ਚ ਸਕੂਲਾਂ ਦੀ ਸੇਵਾ ਚੱਲ ਰਹੀ ਹੈ ਤੇ ਨਾਲ ਨਾਲ ਇਹ ਕਾਇਦੇ ਵੀ ਵੰਡੇ ਜਾ ਰਹੇ। ਇਹ ਉਹ ਕਾਇਦੇ ਨੇ ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਚੱਲਦੇ ਹੁੰਦੇ ਸੀ, ਜਿਹੜੇ ਅੰਗਰੇਜ਼ਾਂ ਨੇ ਆ ਕੇ ਜਲਾਏ, ਹੈ ਨਾ। ਊੜਾ ਆੜਾ ਦਾ, ਊੜੇ ਤੋਂ ਗੁਰ ਅਹ ਪਹਿਲੇ ਗੁਰੂ ਪਾਤਸ਼ਾਹ ਨੇ ਕਿਹੜੀ ਬਾਣੀ ਉਚਾਰੀ ਹੈ ਸਾਰਾ, ਹਨਾ। ਕੱਕਾ ਕਛਹਿਰੀ, ਆਤ ਅਕਾਲੀ, ਹਨਾ, ਐਰਨ, ਇਹ ਸਾਡੇ ਕੈ ਕਾਇਦੇ ਹੁੰਦੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ। ਕੱਕੇ ਤੋਂ ਕੰਘਾ, ਕੇਸ, ਕਛਹਿਰਾ, ਹਨਾ, ਇਹ ਸਾਡੇ ਕਾਇਦੇ ਹੁੰਦੇ ਸੀਗੇ। ਇਹ ਉਸ ਵੇਲੇ ਦੇ ਕਾਇਦੇ ਹੁਣ ਨਾਲ ਨਾਲ ਸੇਵਾ ਚੱਲ ਰਹੀ ਹੈ। ਫਿਲਹਾਲ ਕਿੱਥੇ ਖੜੇ ਆ? ਫਿਲਹਾਲ ਖੜੇ ਆ ਬਡਾਲੀ ਮਾਈਕੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਪੈਂਦਾ। ਪਹਿਲਾਂ ਹਾਈ ਸਕੂਲ ਵੀ ਕਵਰ ਕਰਕੇ ਗਏ ਹੋਏ ਆ। ਤਿੰਨ ਲੱਖ ਸਤਵੰਜਾ ਹਜ਼ਾਰ ਰੁਪਏ ਦੀ ਫੀਸਾਂ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਭਰੀਆਂ ਜਾ ਚੁੱਕੀਆਂ ਇਹ।
ਭਾਵੇਂ ਗੁਰੂ ਅੱਗੇ ਮਿੱਟੀ ਨੇ ਕਰੋੜਾਂ ਕੋਹੇ ਨੂਰ। ਇਹ ਨਹੀਂ ਕਿ ਮਹਿੰਗਾ ਜ਼ਿਆਦਾ, ਗੱਲ ਇਹ ਹੈ ਕਿ ਸਾਡਾ ਕੋਈ ਕਿਉਂ ਲੈ ਕੇ।
ਤੇ ਹੁਣ ਇਹ ਕਿਹਦੇ ਸਾਥ ਨਾਲ ਚੱਲਦਾ ਹੈ? ਸੰਗਤ ਦੇ ਸਾਥ ਨਾਲ ਚੱਲਦਾ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਘੱਟੋ ਘੱਟ ਆਨਲਾਈਨ ਸੇਵਾ ਜਿਸ 'ਚ ਇੱਕ ਰੁਪਿਆ ਵੀ ਨਹੀਂ ਲੱਗਣਾ। ਪਲੀਜ਼ ਸਾਨੂੰ ਤੁਹਾਨੂੰ WhatsApp group ਦੇ ਵਿੱਚ ਮਿਲ ਰਿਹਾ, ਗਰੁੱਪਾਂ 'ਚ ਭੇਜੋ, ਸਟੇਟਸ ਤੇ ਲਾਓ, Facebook ਤੇ ਭੇਜੋ। ਇਹ ਸੁਨੇਹੇ ਤੁਸੀਂ ਅੱਗੇ ਪਹੁੰਚਾਉਣੇ ਨੇ। ਪਿੰਡਾਂ ਪਿੰਡਾਂ 'ਚ ਇਹ ਕਾਇਦੇ ਵੰਡੇ ਜਾ ਰਹੇ ਨੇ, ਬਹੁਤ ਜ਼ਰੂਰੀ ਕਾਇਦੇ ਨੇ ਇਹ, ਹਨਾ। ਪਹਿਲੇ ਗੁਰੂ ਪਾਤਸ਼ਾਹ ਨੇ ਊੜੇ ਤੋਂ ਕਿਹੜੀ ਬਾਣੀ ਉਸਾਰੀ ਹੈ, ਹਨਾ। ਇਹ ਪੂਰਾ ਪ੍ਰੋਜੈਕਟ ਚਲਾਇਆ ਜਾ ਰਿਹਾ, ਲੇਕਿਨ ਤੁਸੀਂ ਸ- ਇਹ ਪਹੁੰਚੇਗਾ ਕਿ ਕਿਵੇਂ, ਹਨਾ? ਟੀਚਰ ਸਾਹਿਬਾਨ ਸਾਨੂੰ ਕਿਵੇਂ ਅਪਰੋਚ ਕਰਨ, ਕਿਵੇਂ ਗੱਲ ਕਰਨ? ਪਲੀਜ਼ ਸਾਡੇ ਫੇਸਬੁੱਕ ਪੇਜ ਤੇ ਜਾਓ, ਲਿਖੋ ਸਰਵ ਹਿਊਮੈਨਿਟੀ ਸਰਵ ਗੋਡ, ਹਨਾ। ਇਹ ਲਿਖੋਗੇ ਸਾਡਾ ਫੇਸਬੁੱਕ ਪੇਜ ਖੁੱਲ ਜਾਂਦਾ ਹੈ। ਸਾਨੂੰ ਉੱਥੇ ਪਹੁੰਚੋ, ਸਾਨੂੰ ਫੋਲੋ ਕਰੋ, ਬਹੁਤ ਜ਼ਰੂਰੀ ਸੇਵਾ ਹੈ। ਸਾਨੂੰ ਉੱਥੇ ਸ਼ੇਅਰ ਕਰ ਕਰਦੇ ਰਹੋ, ਜਾਂ ਅੱਗੇ ਗੱਲ ਕਰਨੀ ਬਹੁਤ ਜ਼ਰੂਰੀ ਹੈ ਨਾ। ਜੁਗੋ ਜੁਗੋ ਅਟਲ ਧੰਨ ਧੰਨ ਸ਼੍ਰੀ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਹੈ ਨਾ। ਗੁਰੂ ਪਾਤਸ਼ਾਹੀਆਂ ਸਾਰੀਆਂ ਇਹ ਸਾਡੇ ਕਾਇਦੇ ਮਹਾਰਾਜਾ ਰਣਜੀਤ ਸਿੰਘ ਦੇ ਅ, ਵੇਲੇ ਦੇ ਹੈ, ਜਿਹੜੇ ਲਾਰਡ ਲਾਰਡ ਮੈਕਕੋਏ ਨੇ ਜਦ ਪੰਜਾਬ ਤੇ ਕਬਜ਼ਾ ਹੋਇਆ, ਉਸ ਤੋਂ ਬਾਅਦ ਇਹ ਤਬਾਹ ਕਰਤਾ ਉਹਨਾਂ ਨੇ ਸਾਰਾ। ਇਹ ਇਹ ਅੱਗ ਲਾਈ ਗਈ ਸੀ ਇਹਨਾਂ ਨੂੰ, ਹਨਾ। ਤੋ ਇਹ ਸੇਵਾਵਾਂ ਚੱਲ ਰਹੀਆਂ ਨਿਰੰਤਰ। ਹੁਣ ਬਡਾਲੀ ਮਾਈਕੇ ਪਹੁੰਚੇ ਹਾਂ, ਇੱਥੇ ਵੀ ਅ, ਪੂਰੇ ਆਹ ਸ਼ੂਜ਼ ਵੰਡੇ ਜਾ ਰਹੇ ਆ, ਸ- ਅ, ਸਕੂਲ ਬੈਗਸ ਦੀ ਸੇਵਾ ਚੱਲ ਰਹੀ ਹੈ, ਕਾਪੀ ਕਿਤਾਬਾਂ ਦੀ ਸੇਵਾ ਚੱਲ ਰਹੀ ਹੈ ਸੰਗਤ ਦੇ ਸਹਿਯੋਗ ਦੇ ਨਾਲ। ਸਾਨੂੰ ਜ਼ਰੂਰ ਸਹਿਯੋਗ ਕਰਦੇ ਰਹੋ, ਬਹੁਤ ਜ਼ਰੂਰੀ ਹੈ। ਔਰ ਮੈਨੂੰ ਪਤਾ ਤੁਸੀਂ ਵੀਡੀਓ ਦੇਖਦੇ ਦੇਖਦੇ ਹੀ ਸ਼ੇਅਰ ਕਰਨੇ ਸ਼ੁਰੂ ਕਰ ਦਿੱਤੇ ਨੇ ਹੋਣਾ ਹੀ, ਹਨਾ। ਔਰ ਮੈਨੂੰ ਪੂਰੀ ਪੂਰੀ ਉਮੀਦ ਹੈ ਫੇਸਬੁੱਕ ਤੇ ਪਹੁੰਚ ਕੇ ਤੁਸੀਂ ਸਾਨੂੰ ਫੋਲੋ ਕਰਨਾ ਬਿਲਕੁਲ ਨਹੀਂ ਭੁੱਲੋਗੇ, ਕਿਉਂਕਿ ਬਹੁਤ ਜ਼ਰੂਰੀ ਸੇਵਾਵਾਂ ਤੁਸੀਂ ਰਨ ਕਰਨੀਆਂ ਇਕੱਠੇ ਰਲ ਮਿਲ ਕੇ। ਸੋ ਇਹੀ ਆਸ ਕਰਦਾ ਤੁਸੀਂ ਸ਼ੇਅਰ ਕਰਦੇ ਰਹੋਗੇ।
ਪਰ ਕਹਾਣੀ ਕਿੱਧਰ ਹੈਗੀ ਹੈ? ਜਿੰਨਾ ਗੁਰਬਾਣੀ ਦਾ ਸਤਿਕਾਰ ਕਰੋਗੇ। ਗੁਰਬਾਣੀ ਦੀ ਲਾਈਨਸ ਲਿਖੀਆਂ ਹੋਈਆਂ ਨੇ, ਐ ਨਹੀਂ ਕਿ ਸਿੰਪਲ ਬੁੱਕ ਵਾਂਗ ਹੈਗਾ, ਇੱਧਰ ਰੱਖਤੀ ਉੱਧਰ ਰੱਖਤੀ, ਉਹ ਕੰਮ ਨਹੀਂ ਕਰਨਾ, ਠੀਕ ਹੈ? ਧਿਆਨ ਰੱਖਣਾ, ਤੁਹਾਨੂੰ ਪਤਾ ਨਾ।
ਮਿੱਟੀ ਕਿਤੇ ਨਹੀਂ ਲੱਗਣੀ ਚਾਹੀਦੀ ਦੂਸਰੇ।
ਓਕੇ ਪੁੱਤ, ਇਹ ਚੀਜ਼ ਦੇਖੋ, ਜਿਵੇਂ ਕਹਿੰਦੇ ਗੁਰੂ ਨਾਨਕ ਸਾਹਿਬ ਦੀ ਹੈਗੀ ਪੱਟੀ, ਤੇ ਹੁਣ ਊੜੇ ਤੋਂ ਜਿਹੜੀ ਹੈਗੀ ਗੁਰਬਾਣੀ ਦੀ ਲਾਈਨ, ਊੜੇ ਉਪਮਾ ਤਾ ਕੀ ਕੀਜੈ ਜਾ ਕਾ ਅੰਤ ਨਾ ਪਾਇਆ।
ਠੀਕ ਹੈ, ਇਹ ਗੁਰਬਾਣੀ ਦੀ ਲਾਈਨ ਹੈਗੀ ਹੈ, ਸੋ ਰਿਸਪੈਕਟ ਕਰਨੀ ਹੈ। ਸਮਝ ਆਈ ਸਾਰੇ ਬੱਚਿਆਂ ਨੂੰ? ਤੇ ਧਿਆਨ ਦੇ ਨਾਲ ਉੱਚੀ ਥਾਂ ਤੇ ਰੱਖੋ, ਪੂਰੇ ਸਤਿਕਾਰ ਦੇ ਨਾਲ ਇਸ ਨੂੰ ਪੜ੍ਹਨਾ ਹੈਗਾ। ਸਾਰੀ ਕਿਤਾਬਾਂ ਸਤਿਕਾਰ ਦੇ ਨਾਲ ਪੜ੍ਹਨੀਆਂ ਚਾਹੀਦੀਆਂ ਨੇ, ਉਹ ਗੱਲ ਤਾਂ ਹੈਗੀ ਹੈ, ਪਰ ਵਿੱਚ ਗੁਰਬਾਣੀ ਲਿਖੀ ਹੈ, ਜ਼ਿਆਦਾ ਸਤਿਕਾਰ ਕਰੋ। ਸਮਝ ਆਈ ਮੇਰੀ ਗੱਲ? ਓਕੇ। ਕੋਈ ਵੀ ਧਾਰਮਿਕ ਗ੍ਰੰਥ ਹੈਗਾ, ਉਹਦਾ ਸਤਿਕਾਰ ਕਰੋਗੇ, ਬਹੁਤ ਕੁਝ ਪਾਓਗੇ ਜ਼ਿੰਦਗੀ ਦੇ ਵਿੱਚ।
ਕਿਤੇ ਵੀ ਘੱਟਾ ਮਿੱਟੀ, ਕਿਤੇ ਵੀ ਘੱਟਾ ਮਿੱਟੀ ਇਹਦੇ ਉੱਤੇ ਨਾ ਪਵੇ। ਅੱਛਾ ਜੀ, ਕਦੀ ਕਦੀ ਅਸੀਂ ਕਰਨੇ ਉੱਥੇ ਰੱਖ ਦਿੰਦੇ ਹਾਂ ਚੀਜ਼, ਉੱਥੇ ਘੱਟਾ ਮਿੱਟੀ ਲੱਗੇ ਰਹਿਣ, ਇੰਜ ਨਹੀਂ ਹੋਣਾ।
ਠੀਕ ਹੈ ਬੱਚਿਓ,
ਅੱਛਾ ਜੀ।
ਠੀਕ ਹੈ।